ਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਆਪਣੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ।
ਕਿਵੇਂ?
ਤੇ ਮੰਮੀ ਸਿਉਂ ਜਾਂਦੇ ਕੱਪੜੇ ਜੀ। ਮੰਮੀ ਕੋਲੇ ਮਾੜੇ ਕੱਪੜੇ ਪਏ ਸੀ ਇਹਨਾਂ ਦੇ, ਤੇ ਹੁਣ ਕੱਪੜੇ ਸਿਉਂਦੇ। ਕਿਵੇਂ ਹੋ?
ਠੀਕ ਹੈ ਜੀ, ਵਧੀਆ। ਤੁਸੀਂ ਦੱਸੋ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਬਣਾਈ ਜਾਂਦੇ ਜੀ ਕੱਪੜੇ। ਅਰਮਾਨ ਸਾਰਾ ਦਿਨ ਦੇਖੀ ਜਾਓ ਹੁਣ।
ਤੇ ਜੀ ਇੱਧਰ ਆਪਾਂ ਟੀਵੀ ਦੇਖੀ ਜਾਂਦੇ ਆ ਤੇ ਇੱਧਰ ਹੁਣ ਆਪਾਂ ਕਰਦੇ ਹਾਂ ਸਕੂਲ ਦਾ ਕੰਮ। ਆਪਣਾ ਬੈਗ ਆ ਪਿਆ ਜੀ। ਤੇ ਹੁਣ ਮੈਂ ਮੱਝਾਂ ਨੂੰ ਕੱਖ ਪਾ ਕੇ ਆਇਆ ਸੀਗਾ।
ਆਟਾ ਉਟਾ ਫੁੱਕਿਆ
ਤੇ ਜੀ ਅੱਜ ਆਪਾਂ ਕੀ ਬਣਾਵਾਂਗੇ, ਦੱਸੋ ਜੀ? ਕੋਈ ਸਪੈਸ਼ਲ ਚੀਜ਼ ਬਣਾਉਣ ਲੈਣੇ ਆ ਜੀ ਅੱਜ ਆਪਾਂ।
ਸਰਪ੍ਰਾਈਜ਼ ਪੈਸੇ
ਅੱਜ ਤੁਹਾਨੂੰ ਸਰਪ੍ਰਾਈਜ਼ ਆ ਜੀ। ਆਪਾਂ ਤੁਹਾਨੂੰ ਹੁਣ ਬਸ ਮੰਮੀ ਕੱਪੜੇ ਸਿਉਣੇ ਤੇ ਤੁਹਾਨੂੰ ਫਿਰ ਆਪਾਂ ਦਿਖਾਵਾਂਗੇ ਕੀ ਬਣਾਵਾਂਗੇ ਅੱਜ ਆਪਾਂ।
ਕੁਛ ਵੀ ਹਜੇ ਨਹੀਂ ਦੱਸਦੇ ਕੁਛ ਵੀ।
ਤੁਹਾਨੂੰ ਦਿਖਾਵਾਂਗੇ ਜੀ, ਠੀਕ ਹੈ? ਨਾਲ ਨਾਲ ਜੁੜੇ ਰਹੋ।
ਤੇ ਆਟਾ ਫੁੱਕ ਗਿਆ ਮੱਝਾਂ ਨੂੰ?
ਹਾਂ, ਪੱਕ ਗਿਆ। ਤੇ ਚਲੋ ਹੁਣ ਮੰਮੀ ਨੂੰ ਕੱਪੜੇ ਸਿਉਣ ਦੇ ਕਿੰਨਾ ਟਾਈਮ ਲਾਉਂਗੇ ਤੁਸੀਂ?
ਆਪਾਂ ਥੋੜਾ ਜਿਹਾ ਮੇਰੇ ਨਾਲ ਐਂ ਗੱਲ ਸੁਣ, ਇੱਥੇ ਬੈਠਾ ਤਾਂ ਹੈਗਾ ਕਿਤੇ ਮੇਰੀਆਂ। ਮੈਂ 7 ਮਿੰਟ ਹੋਰ, ਆਪਾਂ 4:30 ਹੋ ਗਏ, 5 ਵਜੇ ਤੱਕ ਬਣਾਵਾਂਗੇ ਕੱਪੜੇ।
ਚਲੋ ਮਿੱਤਰੋ, ਫਿਰ ਕੱਪੜੇ ਸਿਉਣ ਦੇ ਜਲਦੀ ਜਲਦੀ, ਤੁਹਾਡਾ ਸਰਪ੍ਰਾਈਜ਼ ਤੁਹਾਨੂੰ ਉਡੀਕ ਰਿਹਾ।
ਤੇ ਜੋਤ ਜੋਤ ਲਾਉਣ ਦੀ ਤੇਰੀ ਡਿਊਟੀ ਹੈ ਪੁੱਤ।
ਰੋਜ਼ ਹੀ ਲਾ ਕੇ ਆਉਣਾ।
ਆਟਾ ਗੁੰਨਦੇ ਹਾਂ। ਅੱਜ ਆਪਾਂ ਬਣਾਵਾਂਗੇ ਜੀ ਪੂੜੇ। ਮੈਨੂੰ ਸਵੇਰੇ ਮੈਂ ਤਾਂ ਚੋਂਦੀ ਨੇ ਧਿਆਨ ਦਿੱਤਾ, 27 ਸਾਉਣ ਹੋ ਗਿਆ। ਮੈਂ ਆਖਿਆ ਐਤਕੀ ਤਾਂ ਆਈਂ ਲੰਘ ਗਿਆ ਸਾਉਣ, ਕੁਛ ਵੀ ਨਹੀਂ ਬਣਾਇਆ ਗਿਆ। ਤੇ ਥੋੜ੍ਹੇ ਜਿਹੇ ਬਣਾਵਾਂਗੇ ਜੀ, ਤੁਹਾਡੇ ਨਾਲ ਸ਼ੇਅਰ ਕਰਾਂਗੇ ਰੈਸਪੀ। ਠੀਕ ਹੈ ਜੀ, ਸਾਰੇ ਜਣੇ ਨਾਲ ਬਣੇ ਰਹੋ। ਹੁਣ ਆਪਾਂ ਜੀ ਆਟਾ ਘੋਲ ਰਹੇ ਹਾਂ ਜੀ। ਠੀਕ ਹੈ ਜੀ, ਆਪਾਂ ਕੋਈ ਚੀਜ਼ ਨਹੀਂ ਲੈਤੀ, ਆਪਾਂ ਹੱਥਾਂ ਨਾਲ ਮਿਕਸ ਕਰ ਰਹੇ ਹਾਂ। ਗੰਢਾਂ ਨਾ ਪੈਣ, ਸਾਫ਼ ਹੋਵੇ ਆਟਾ, ਹੋਰ ਤਾਂ ਕੋਈ ਚੱਕਰ ਨਹੀਂ ਹੁੰਦਾ ਇਹਦੇ 'ਚ। ਚਲੋ ਜੀ, ਇਹ 'ਚ ਆਪਣੇ ਭਿਉਂਤੇ ਪਏ ਸੀ ਚੌਲ, ਆਪਣਾ ਆਟਾ ਰੈਡੀ ਹੈ। ਠੀਕ ਹੈ ਜੀ, ਹੁਣ ਪਹਿਲਾਂ ਆਪਾਂ ਗੋਹਾ ਸਿੱਟਿਆ ਜੀ। ਗੋਹਾ ਸਿੱਟ ਕੇ ਉਹਨੇ 2 ਮਿੰਟ।
ਹਾਂਜੀ ਮਿੱਤਰੋ, ਤੇ ਮੰਮੀ ਨੇ ਇੱਧਰ ਸਾਰਾ ਆਪਣਾ ਵਿਹੜਾ ਧੋ ਦਿੱਤਾ ਹੈ, ਦੇਖ ਸਕਦੇ ਹੋ ਤੁਸੀਂ। ਤੇ ਹੁਣ ਮੈਂ ਜੋਤ ਲਾਉਣ ਜਾਣਾ ਗਾ। ਫਿਰ ਆਪਣੇ ਟੋਬੇ 'ਚ ਬਖਤਾਂ ਨੇ ਜੀ, ਆਪਾਂ ਉੱਥੇ ਉਹਨਾਂ ਨੂੰ ਰੋਟੀਆਂ ਪਾ ਕੇ ਆਇਆ ਕਰਾਂਗੇ ਹੁਣ ਰੋਜ਼। ਆਪਾਂ ਨਵਾਂ ਆਪਣੀ ਲਾਈਫ ਦੇ ਵਿੱਚ ਕੋਈ ਨਵਾਂ ਰੂਟੀਨ ਬਣਾਇਆ ਹੁਣ ਮੈਂ, ਤੇ ਉਹਨਾਂ ਨੂੰ ਆਪਾਂ ਹੁਣ ਰੋਟੀਆਂ ਪਾ ਕੇ ਆਇਆ ਕਰਾਂਗੇ ਜਿਹੜੀਆਂ ਆਪਣੇ ਪਈਆਂ ਹੁੰਦੀਆਂ। ਕੱਲ੍ਹ ਜਦੋਂ ਮੈਂ ਜੋਤ ਲਾਉਣ ਗਿਆ ਸੀਗਾ ਗੁਰਦੁਆਰੇ ਸੀ, ਉਦੋਂ ਨਾ ਉਹ ਬਹੁਤ ਭੁੱਖੀਆਂ ਸੀਗੀਆਂ, ਤੇ ਮੈਂ ਗੁਰਦੁਆਰਿਓਂ 7-8 ਪ੍ਰਸ਼ਾਦੇ ਚੱਕ ਲਏ ਤੇ ਉੱਥੇ ਮੈਂ ਬਾਬਾ ਜੀ ਤੋਂ ਪੁੱਛ ਕੇ ਉਹਨਾਂ ਨੂੰ ਪਾਇਆ ਆ। ਜਦੋਂ ਰੋਟੀਆਂ ਪਾਈਆਂ, ਬਹੁਤ ਭੁੱਖਿਆਂ ਵਾਂਗੂ ਖਾ ਰਹੀਆਂ ਸੀ, ਉਹਨਾਂ ਨੂੰ ਬਹੁਤ ਭੁੱਖ ਲੱਗੀ ਪਈ ਸੀ। ਉੱਥੇ ਨਾ ਜਦੋਂ ਮੈਂ ਲੰਘਿਆ ਸੀ, ਗਰਾਊਂਡ 'ਚੋਂ ਆਇਆ ਸੀ, ਗੁਰਦੁਆਰੇ ਵੜ ਗਿਆ ਮੈਂ, ਤੇ ਉਦੋਂ ਉਹ ਮਿੱਟੀ 'ਚ ਚੁੰਝਾਂ ਮਾਰੀ ਜਾਂਦੀਆਂ ਸੀਗੀਆਂ। ਤੇ ਬਸ ਸਮਝਣ ਦੀ ਕਮੀ ਹੁੰਦੀ ਹੈ ਹਰੇਕ ਚੀਜ਼ ਨੂੰ ਜੀ। ਤੇ ਇੱਧਰ ਹੁਣ ਮੰਮੀ ਨੂੰ ਦੇਖ ਸਕਦੇ ਹੋ, ਆਹ ਧੋ ਦਿੱਤਾ ਗਾ। ਤੇ ਆਪਣੇ ਫੁੱਲ ਬਲੌਗ ਨੂੰ ਵਾਚ ਕਰਿਆ ਕਰੋ ਤੇ ਆਪਾਂ ਨੂੰ ਵਧੀਆ ਸਾਰਿਆਂ ਨੂੰ ਸਪੋਰਟ ਕਰਿਆ ਕਰੋ ਜੀ। ਤੇ ਆਪਣੇ ਨਾ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਸਾਰੇ ਜਣੇ, ਆਪਣੇ ਛੋਟੇ ਭਰਾ ਨੂੰ ਆਪਾਂ ਨੂੰ ਸਪੋਰਟ ਫੁੱਲ ਕਰਿਆ ਕਰੋ। ਤੇ ਦੱਸੋ ਜੀ ਆਪਣੀ ਪੱਗ ਕਿੱਦਾਂ ਲੱਗ ਰਹੀ ਅੱਜ।
ਇਹ ਨਾ ਮਾੜੀ ਮੈਂ ਦੂਜੀ ਤਰ੍ਹਾਂ ਦੀ ਬੰਨਣੀ ਸੀ, ਉਸ ਤਰ੍ਹਾਂ ਹੀ ਬੰਨੀ ਗਈ, ਫਿਰ ਮੈਂ ਇਸ ਤਰ੍ਹਾਂ ਹੀ ਲੜ ਲਾ ਲਿਆ। ਤੇ ਚਲੋ ਹੁਣ ਆਪਾਂ ਜੋਤ ਲਾ ਕੇ ਆਉਣੇ ਆ ਤੇ ਫਿਰ ਮੰਮੀ ਨਾਲੇ ਬਣਾਉਣਗੇ ਖੀਰ ਪੂੜੇ। ਇੱਧਰ ਦੇਖ ਸਕਦੇ ਮੰਮੀ ਆਹ ਕਰੀ ਜਾਂਦੇ ਆ, ਬੱਤੀ ਵੱਟੀ ਜਾਂਦੇ ਆ। ਚਲੋ ਵੱਟਣ ਦੇ ਫਿਰ, ਬਾਅਦ ਚ ਚੱਲੀ ਜਾਂਦਾ ਇੱਧਰ ਹੀ ਜੀ। ਹੁਣ ਆਪਾਂ ਇਹ ਜੋਤ ਲਾਉਣੇ ਆਪਣੇ ਡੇਰੇ ਅੰਦਰੋਂ ਜੀ, ਦੇਖ ਸਕਦੇ ਹੋ। ਤੇ ਹੁਣ ਆਪਾਂ ਲਾਉਣੇ ਜੋਤ, ਰੱਖ ਲੈ ਇੱਥੋਂ ਰੱਖ ਲਈਦੀ ਹੈ। ਤੇ ਆਪਣਾ ਡੇਰਾ ਜੀ ਦੇਖ ਸਕਦੇ ਹੋ, ਆਪਣਾ ਡੇਰਾ। ਇੱਥੇ ਆਪਾਂ ਰੋਜ਼ ਆਪਾਂ ਮੱਥਾ ਟੇਕਣ ਆਉਂਦੇ ਹੁੰਦੇ ਹਾਂ, ਆਪਣਾ ਸਾਰਾ ਪਿੰਡ ਮੱਥਾ ਟੇਕਣ ਆਉਂਦਾ ਆਥਣੇ ਸ਼ਾਮ ਜੀ। ਤੇ ਹੁਣ ਆਪਾਂ ਜਾਂਦੇ ਹਾਂ ਗੁਰਦੁਆਰਾ ਸਾਹਿਬ ਜੋਤ ਲਾਉਣ, ਫਿਰ ਨਾਲੇ ਆਪਾਂ ਉਹਨਾਂ ਨੂੰ ਨਾਲ ਹੀ ਮੈਂ ਰੋਟੀ ਲਿਆਇਆ, ਟੋਕਰੀ 'ਚ ਪਾਈਆਂ, ਨਾਲੇ ਉਹਨਾਂ ਨੂੰ ਉੱਥੇ ਆਪਾਂ ਰੋਟੀਆਂ ਪਾਇਆਵਾਂਗੇ। ਆ ਜਾਓ ਫਿਰ ਮਿੱਤਰੋ। ਇਸ ਵੇਲੇ ਹੀ ਦੇਖ ਸਕਦੇ ਹੋ ਬੱਚੇ ਸੰਥਿਆ ਕਰਨ ਆਉਂਦੇ ਹੁੰਦੇ ਆ ਗੁਰਦੁਆਰਾ ਸਾਹਿਬ ਵਿੱਚ। ਅੱਧਿਆਂ ਨੇ ਕਰ ਲਈ ਜੀ, ਅੱਧੇ ਹੁਣ ਕਰਨਗੇ। ਦੇਖ ਸਕਦੇ ਹੋ, ਦੇਖ ਸਕਦੇ ਹੋ ਜੀ ਆਪਾਂ ਇਹਨਾਂ ਨੂੰ ਰੋਟੀਆਂ ਪਾ ਦਿੱਤੀਆਂ ਨੇ। ਤੇ ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਲੱਗਦਾ ਐਵੇਂ ਜੀ। ਆ ਆ ਆ ਆ ਆ ਜੀ ਹੁਣ ਆਪਾਂ ਚੱਲਦੇ ਆ ਘਰ ਨੂੰ। ਆਪਾਂ ਰੋਟੀਆਂ ਵੀ ਪਾਤੀਆਂ ਉਹਨਾਂ ਨੂੰ, ਜੇ ਕਈ ਵਾਰ ਗੁਰਦੁਆਰੇ 'ਚ ਪਈਆਂ ਹੋਣਗੀਆਂ ਆਪਾਂ ਉੱਥੋਂ ਪਾ ਦਾਂਗੇ। ਤੇ ਇੱਧਰ ਵੀ ਦੇਖ ਸਕਦੇ ਹੋ ਤੁਸੀਂ ਆਪਣੇ ਪਿੰਡ ਦਾ ਮਾਹੌਲ, ਇੱਧਰ ਸੰਤਾਂ ਦੀ ਤਸਵੀਰ ਹੈ ਜੀ। ਤੇ ਚਲੋ ਹੁਣ ਆਪਾਂ ਘਰੇ ਚੱਲਦੇ ਹਾਂ, ਹੁਣ ਆਪਾਂ ਦੁੱਧ ਪਾ ਕੇ ਆਵਾਂਗੇ ਜੀ।
ਜੀ ਹੁਣ ਅਰਮਾਨ ਨੇ ਲਿਆ ਕੇ ਦਿੱਤੇ ਆਪਾਂ ਨੂੰ ਪੱਤੇ, ਪਿੱਪਲ ਦੇ ਪੱਤੇ। ਹੁਣ ਆਪਾਂ ਸਟਾਰਟ ਕਰਾਂਗੇ ਪੂੜਾ ਬਣਾਉਣਾ। ਤੇ ਪੱਤੇ ਆਪਾਂ ਸਮਾਰ ਕੇ ਸਾਫ਼ ਕਰ ਲਈਏ, ਠੀਕ ਹੈ ਜੀ। ਤੇ ਉਧਰ ਸਾਰਾ ਸਮਾਨ ਆਪਣਾ ਤਿਆਰ ਪਿਆ, ਅਰਮਾਨ ਦਿਖਾਓ ਤਾਂ।
ਆਹ ਤਾਂ ਆ ਗਈ ਖੀਰ ਦਾ ਜੀ, ਖੀਰ ਆ ਗਈ। ਤੇ ਇੱਧਰ ਪੂੜਿਆਂ ਦਾ ਆਟਾ ਆ ਗਿਆ ਜੀ, ਦੇਖ ਸਕਦੇ ਹੋ ਤੁਸੀਂ। ਤੇ ਮੈਂ ਇੱਧਰੋਂ ਪੱਤੇ ਲਿਆਇਆ ਸੀ ਆਪਣੇ, ਉਹ ਬਾਹਰ ਕੇ ਲੱਗਿਆ ਹੋਇਆ ਉਹ ਸਾਹਮਣੇ। ਤੇ ਮੰਮੀ ਕਹਿੰਦੀ ਸਾਉਣ ਜਾਣ ਵਾਲਾ, 3 ਦਿਨ ਰਹਿ ਗਏ, ਤੇ ਆਪਾਂ ਹੁਣ ਬਣਾਉਣੇ ਇਹ। ਤੇ ਸਾਰਾ ਬਲੌਗ ਦੇਖਿਓ, ਆਪਣਾ ਨੂੰ ਫੁੱਲ ਸਪੋਰਟ ਕਰਿਆ ਕਰੋ ਆਪਣੇ ਛੋਟੇ ਭਾਈ ਸਮਝ ਕੇ ਜੀ। ਤੇ ਆਪਣੇ ਬਲੌਗ 'ਚ ਕਈ ਵਾਰੀ ਕੋਈ ਕਮੀ ਹੁੰਦੀ ਆਪਾਂ ਨੂੰ ਜ਼ਰੂਰ ਦੱਸਿਆ ਕਰੋ, ਕਿਉਂਕਿ ਆਪਾਂ ਕੋਈ ਵੱਡੇ ਬਹੁਤ ਵੱਡੇ ਨਹੀਂ ਆ, ਕਮੀਆਂ ਪੇਸ਼ੀਆਂ ਹਰੇਕ 'ਚ ਹੁੰਦੀਆਂ ਨੇ। ਤੇ ਤੁਸੀਂ ਹੁਣ ਦੱਸਿਓ ਜੀ। ਚਲੋ ਆਪਾਂ ਪਹਿਲਾਂ ਦੁੱਧ ਪਾਈਏ, ਉਹਨੇ ਮੰਮੀ ਬਣਾਈ ਜਾਣਗੇ, ਹੈ ਨਾ ਜੀ?
ਹਾਂ।
ਹਾਂਜੀ ਲਓ ਜੀ, ਹੁਣ ਆਪਾਂ ਲੈਣ ਜਾਂਦੇ ਹਾਂ ਦੁੱਧ, ਦੇਣ ਜਾਂਦੇ ਹਾਂ ਸੌਰੀ। ਹੁਣ ਆਪਾਂ ਪਾਉਣ ਜਾਂਦੇ ਹਾਂ ਦੁੱਧ ਜੀ। ਤੇ ਚਲੋ ਜੀ ਹੁਣ ਆਪਾਂ ਦੁੱਧ ਪਾ ਕੇ ਆਉਣੇ ਆ। ਅੱਜ ਆਪਾਂ ਸਵੇਰੇ ਪਾ ਕੇ ਨਹੀਂ ਆਏ ਸੀ ਦੁੱਧ, ਉਹ ਬਸ ਲੇਟ ਹੋ ਗਏ ਸੀ ਤਾਂ ਕਰਕੇ ਪਾਇਆ ਨਹੀਂ ਗਿਆ। ਤੇ ਹੁਣ ਆਪਾਂ ਪਾਉਣ ਜਾਂਦੇ ਹਾਂ, ਤੇ ਨਾਲ ਨਾਲ ਜੁੜੇ ਰਹੋ ਮਿੱਤਰੋ, ਤੇ ਤੁਹਾਨੂੰ ਜਾਣ ਦਿਖਾਵਾਂਗੇ, ਪੂੜੇ ਖਵਾਵਾਂਗੇ ਤੁਹਾਨੂੰ। ਹਾਂਜੀ ਮਿੱਤਰੋ, ਬਾਈ ਆ ਚੁੱਕਿਆ, ਆਪਾਂ ਨੂੰ ਬਹੁਤ ਟਾਈਮ ਹੋ ਗਿਆ ਸੀ, 10-20 ਮਿੰਟ ਹੋ ਗਏ ਸੀ ਇੱਥੇ ਖੜੇ ਨੂੰ। ਹੁਣ ਬਾਈ ਆ ਚੁੱਕਿਆ, ਹੁਣ ਆਪਾਂ ਚੱਲੇ ਦੁੱਧ ਪਾਉਣ।
ਜੀ ਮਿੱਤਰੋ, ਬਾਈ ਦਾ ਕੁਰਸੀ ਲੈਣ ਗਿਆ ਸੀ, ਕੁਰਸੀ ਨਹੀਂ ਸੀਗੀ ਇੱਥੇ ਬੈਠਣ ਵਾਸਤੇ, ਉਹ ਮੰਜੇ ਦਾ ਪਿਆ, ਬਾਈ ਕੁਰਸੀ ਤੇ ਬਹਿੰਦਾ ਹੈਗਾ। ਤੇ ਹੁਣ ਇੱਧਰ ਮੈਂ ਕਿਹਾ ਚਲੋ ਬਾਈ ਜਿੰਨੇ ਚ ਆਊਗਾ ਉਹਨਾਂ ਮੈਂ ਫੈਂਟ ਵੀ ਲਾ ਕੇ ਵਗ ਜੂੰਗਾ, ਨਹੀਂ ਦੁੱਗਣਾ ਟਾਈਮ ਲੱਗੂਗਾ ਤੇ ਇੱਥੋਂ ਫੈਂਟ ਲੱਗਦੀ ਹੈ ਇਹਦੀ। ਤੇ ਹੁਣ ਆਪਾਂ ਇਹਦੀ ਫੈਂਟ ਲਾ ਲਈ ਆ, ਬਾਅਦ ਜਿੰਨੀ ਆਊਗੀ ਉਨੀ ਆਪਾਂ ਬਾਈ ਨੂੰ ਦੱਸ ਦਾਂਗੇ। ਤੇ ਹੁਣ ਇਹਦੀ ਫੈਂਟ ਲੱਗ ਚੁੱਕੀ ਹੈ ਤੇ ਆਪਣਾ ਇੱਧਰ ਦੁੱਧ ਪਾਇਆ ਪਿਆ ਜੀ, ਦੇਖ ਸਕਦੇ ਹੋ। ਮਿੱਤਰੋ, ਹੁਣ ਆਪਾਂ ਦੁੱਧ ਪਾਤਾ, ਆਪਾਂ ਚੱਲਦੇ ਹਾਂ ਘਰ। ਘਰੇ ਪੂੜੇ ਬਣੀ ਜਾਂਦੇ ਹੋਣਗੇ, ਆਪਾਂ ਉਹ ਦਿਖਾਵਾਂਗੇ ਨਾਲ ਨਾਲ। ਤੇ ਡੈਰੀ ਵੀ ਆਪਾਂ ਪਾ ਲਈ, ਚਲੋ ਹੁਣ ਚੱਲਦੇ ਹਾਂ ਘਰੇ। ਹੁਣੀ ਆ ਕੇ ਖੜੇ ਆ, ਸਮੈਲ ਜੀ ਬਾਹਰ ਦੀ ਆਉਣ ਲੱਗ ਗਈ। ਮੈਂ ਆਖਿਆ ਆਪਣੇ ਪੂੜੇ ਬਣਨੇ ਹੋ ਗਏ ਸਟਾਰਟ। ਮਾਂ ਦੇ ਹੱਥ ਦੇ ਬਣਾਏ ਬਣਾਏ ਕਦੀ ਮਿਲਦੇ ਆ ਤੇ ਸਾਉਣ ਦੇ ਉਹ ਵੀ ਮਹੀਨੇ 'ਚ ਬਹੁਤ ਨਿਆਰਾ ਆਉਂਦਾ। ਹਾਏ ਹਾਏ, ਦੁੱਧ ਪਾਇਆ ਹੈ ਤੇ ਗੋਲ ਗੋਲ ਦੇਖ ਸਕਦੇ ਹੋ ਇੱਥੇ ਤੁਸੀਂ ਪੂੜੇ। ਉਧਰੋਂ ਦੇਖ ਸਕਦੇ ਹੋ ਆਪਾਂ ਦੇਸੀ ਤਰੀਕੇ ਨਾਲ ਬਣਾ ਰਹੇ ਮੰਮੀ ਪਿੱਤਲ ਦੇ ਪੱਤਿਆਂ ਨਾਲ। ਬਹੁਤ ਸਾਰਾ ਸਮੈਲ ਆ ਰਹੀ ਹੈ ਮੰਮੀ। ਪਹਿਲੀ ਵਾਰੀ ਮੰਮੀ ਨੇ ਵਧੀਆ ਬਣਾਏ ਨੇ ਇਹ ਜੀ ਖੀਰ ਪੂੜੇ, ਵਧੀਆ ਲਾਏ ਪਹਿਲੀ ਵਾਰੀ, ਨਹੀਂ ਤਾਂ ਹਨਾ ਮੰਮੀ?
ਪਹਿਲੀ ਵਾਰ ਲਾਈ ਜਿਵੇਂ ਗਲਤ ਕਰਤੇ ਸੀ ਤਾਂ ਕਹਿੰਦਾ।
ਹੋਰ ਹੀ ਨਹੀਂ ਤਾਂ ਇਹਦੇ ਪਕੌੜੇ ਹੀ ਦਿੰਦੇ ਆ ਐਡੇ ਐਡੇ। ਸਰਾ ਬਹੁਤ ਵਧੀਆ ਜੀ, ਬਹੁਤ ਵਧੀਆ ਬਣਾਏ ਮੰਮਾ ਜੀ, ਬਹੁਤ ਵਧੀਆ। ਤੇ ਦੇਖ ਸਕਦੇ ਹੋ, ਆ ਜਾਓ ਜੀ, ਖਾ ਲਓ ਤੁਸੀਂ ਵੀ ਆ ਜਾਓ। ਤੇ ਆਪਣੇ ਕਮੈਂਟਾਂ 'ਚ ਦੱਸਿਓ ਕਿੱਦਾਂ ਦੀ ਸਮੈਲ ਆ ਰਹੀ ਹੈ ਤੁਹਾਨੂੰ, ਆਪਾਂ ਨੂੰ ਕਮੈਂਟਾਂ 'ਚ ਦੱਸਿਓ ਮਿੱਤਰੋ, ਠੀਕ ਹੈ ਜੀ।
ਦੇਖੋ।
ਖੀਰ ਵੀ ਦੇਖ ਸਕਦੇ ਹੋ, ਖੀਰ ਸਾਰਾ ਕੁਝ ਬਣ ਕੇ ਮੰਮੀ ਨੇ ਕਰਤਾ ਰੈਡੀ। ਤੇ ਅੱਜ ਆਪਾਂ ਡਿਨਰ ਦਾ ਡਿਨਰ ਆਪਾਂ ਖਾਵਾਂਗੇ ਅੱਜ।
ਅਰਮਾਨ ਖਾ ਕੇ ਦਿਖਾਓ।
ਇਹ ਐਵੇਂ ਬਣਦਾ ਜੀ, ਇਸ ਤਰ੍ਹਾਂ ਇਹ ਪੱਤਾ ਫੇਰਨਾ ਪੈਂਦਾ ਗੋਲ ਗੋਲ। ਸਿਖਾ ਬੋਲੋ ਮੰਮੀ, ਸਿਖਾਓ ਜੀ ਇਹਨਾਂ ਨੂੰ ਆਪਣੇ।
ਹੁੰਦਾ ਪੁੱਤ, ਸਾਰੇ ਮਾਤਾ ਨੂੰ ਭੈਣਾਂ ਨੂੰ ਆਪਣੇ ਨੂੰ ਆਉਂਦੇ ਹੀ ਆ ਹਨਾ।
ਹਾਂ, ਆਉਂਦਾ ਤਾਂ ਹੁੰਦਾ ਕਈ ਵਾਰੀ ਕਿਸੇ ਨੂੰ।
ਇਸ ਤਰ੍ਹਾਂ ਬਸ।
ਇਸ ਤਰ੍ਹਾਂ ਇਹਦੀ ਸ਼ੇਪ ਬਣਾ ਦਿਓ ਗੋਲ ਜੀ।
ਕੌਲੀ ਨਾਲ।
ਪਹਿਲਾਂ ਤਾਂ ਕੌਲੀ ਨਾਲ ਚਾਰ ਚੁਫੇਰੇ ਪਾ ਦਿਓ, ਫਿਰ ਇਹਦੀ ਬਸ ਤੇਲ ਲਾ ਦਿਓ ਚਾਰ ਚੁਫੇਰੇ।
ਇਸ ਤਰ੍ਹਾਂ ਲਾ ਦੋ, ਠੀਕ ਹੈ।
ਤੇ ਚਲੋ ਆਪਾਂ ਹੁਣ ਖਾ ਕੇ ਤੁਹਾਨੂੰ ਟੇਸਟ ਦੱਸਦੇ ਆਂ ਇਹਦਾ ਕਿੱਦਾਂ ਦਾ, ਠੀਕ ਹੈ। ਲੋ ਮਿੱਤਰੋ, ਆਪਾਂ ਹੁਣ ਖਾਣ ਲੱਗੇ ਆਂ ਤੇ ਸਾਰੇ ਐ ਨਿਆਰਾ ਇਹ ਨਿਆਰਾ ਹੋਵੇ ਤੇ ਸਾਹਮਣੇ ਹੋਣ ਖੀਰ ਪੂੜੇ, ਬਹੁਤ ਸਵਾਦ ਆਉਂਦਾ। ਤੇ ਸਾਉਣ ਦਾ ਮਹੀਨਾ ਟੱਪ ਰਿਹਾ ਸੀ, ਮੰਮੀ ਕਹਿੰਦੀ ਆਪਾਂ ਤਿਉਹਾਰ ਤਾਂ ਹਰੇਕ ਇੱਕ ਮਨਾਉਣਾ ਬਹੁਤ ਜ਼ਰੂਰੀ ਹੁੰਦਾ। ਪਿਛਲੇ ਸਾਲ ਆਪਾਂ ਨਹੀਂ ਮਨਾ ਸਕੇ ਕਿਉਂਕਿ ਉਦੋਂ ਮੇਰੀ ਮੰਮੀ ਦੇ ਤਾਏ ਦਾ ਮੁੰਡਾ ਮੁੱਕ ਗਿਆ ਸੀਗਾ ਜੀ, ਡੈਥ ਹੋ ਗਈ ਸੀ ਉਹਨਾਂ ਦੀ, ਤੇ ਆਪਾਂ ਪਿਛਲੇ ਸਾਲ ਤਾਂ ਨਹੀਂ ਮਨਾ ਸਕੇ। ਤੇ ਤਿਉਹਾਰ ਤੁਸੀਂ ਵੀ ਸਾਰਾ ਮਨਾਇਆ ਕਰੋ, ਹੱਸਦੇ ਰਹੋ, ਤੁਸੀਂ ਵੀ ਆਪਦੇ ਘਰੇ ਵਸਦੇ ਰਹੋ, ਛੋਟੀਆਂ ਛੋਟੀਆਂ ਖੁਸ਼ੀਆਂ ਨੂੰ ਮਹਿਸੂਸ ਕਰਕੇ ਵਧੀਆ ਉਹਨਾਂ ਨੂੰ ਇੰਜੋਏ ਕਰਿਆ ਕਰੋ ਜੀ। ਤੇ ਹੁਣ ਮੰਮੀ ਉੱਧਰ ਬਣਾਈ ਜਾਂਦੇ ਆ, ਬਸ ਇੱਧਰ ਆਪਾਂ ਖਾਵਾਂਗੇ। ਤੇ ਤੁਸੀਂ ਵੀ ਆ ਜਾਓ, ਖਾ ਲਓ, ਤੇ ਤੁਸੀਂ ਵੀ ਘਰੇ ਜ਼ਰੂਰ ਟਰਾਈ ਕਰਕੇ ਦੇਖਿਓ ਜੀ ਇਹ ਪੂੜੇ, ਬਹੁਤ ਵਧੀਆ ਲੱਗਿਆ ਜੀ ਮੈਨੂੰ ਤਾਂ। ਤੇ ਚਲੇ ਜੇਕਰ ਤੁਹਾਨੂੰ ਅੱਜ ਦਾ ਆਪਣਾ ਬਲੌਗ ਵਧੀਆ ਲੱਗਿਆ ਤਾਂ ਆਪਾਂ ਜ਼ਰੂਰ ਕਮੈਂਟਾਂ ਵਿੱਚ ਦੱਸਿਓ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਤਾਂ ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ ਸਾਰਿਆਂ ਨੇ। ਚਲੋ ਜੀ, ਫਿਰ ਅਗਲੇ ਬਲੌਗ 'ਚ ਮਿਲਦੇ ਹਾਂ। ਸਤਿ ਸ੍ਰੀ ਅਕਾਲ ਜੀ, ਹੱਸਦੇ ਰਹੋ, ਬਸਦੇ ਰਹੋ ਜੀ।